ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿੱਦਾਂ ਆਪਾਂ ਸਭ ਨੂੰ ਪਤਾ ਦੋਸਤੋ ਕਿ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਅੱਜ ਦਾ ਜੋ ਐਪੀਸੋਡ ਹੈ ਉਹ ਹੈਗਾ ਆ ਸਰਸਾ ਨਦੀ ਦੇ ਵਿਛੋੜੇ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ। ਮਾਤਾ ਗੁਜਰੀ ਜੀ ਨੇ ਚਲਦਿਆਂ ਚਲਦਿਆਂ ਤੇ ਜਦੋਂ ਸਤਲੁਜ ਦੇ ਪੱਤਣਾਂ ਤੇ ਪਹੁੰਚਦੇ ਆ, ਉਸ ਟਾਈਮ ਬਹੁਤ ਹੀ ਰਾਤ ਹੋ ਚੁੱਕੀ ਸੀ ਤੇ ਮਾਤਾ ਗੁਜਰੀ ਜੀ ਨੂੰ ਦੂਰ ਇੱਕ ਝੌਂਪੜੀ ਵਿੱਚ ਦੀਵਾ ਜਗਦਾ ਦਿਸਿਆ। ਰਾਤ ਬਤੀਤ ਕਰਨ ਵਾਸਤੇ ਮਾਤਾ ਜੀ ਨੇ ਆਪਣੇ ਪੋਤਿਆਂ ਨੂੰ ਲੈ ਕੇ ਉਸ ਝੌਂਪੜੀ ਵੱਲ ਚਾਲੇ ਪਾਏ। ਝੌਂਪੜੀ ਦੇ ਕੋਲ ਜਾ ਕੇ ਆਵਾਜ਼ ਦਿੱਤੀ, ਕੋਈ ਹੈ ਰੱਬ ਦਾ ਪਿਆਰਾ? ਅੰਦਰੋਂ ਕੁੰਮਾ ਮਾਸ਼ਕੀ ਬਾਹਰ ਆਇਆ ਅਤੇ ਉਸਨੇ ਪੁੱਛਿਆ, ਤੁਸੀਂ ਕੌਣ ਹੋ? ਮਾਤਾ ਗੁਜਰੀ ਜੀ ਨੇ ਆਪਣੇ ਸਾਹਿਬਜ਼ਾਦਿਆਂ ਬਾਰੇ ਦੱਸਿਆ। ਇਹ ਸੁਣ ਕੇ ਕੁੰਮਾ ਮਾਸ਼ਕੀ ਨੇ ਮਾਤਾ ਜੀ ਦੇ ਚਰਨਾਂ ਨੂੰ ਮੱਥਾ ਟੇਕਿਆ, ਆਪਣੀ ਝੌਂਪੜੀ ਦੇ ਅੰਦਰ ਲੈ ਗਿਆ। ਠੰਡ ਤੋਂ ਬਚਣ ਲਈ ਮੋਟਾ ਕੱਪੜਾ ਦਿੱਤਾ ਤੇ ਆਪ ਨਾਲ ਦੇ ਪਿੰਡ ਮਾਈ ਲక్ష్ਮੀ ਦੇ ਘਰ ਪ੍ਰਸ਼ਾਦਾ ਲੈਣ ਚਲਾ ਗਿਆ। ਕੁੰਮਾ ਮਾਸ਼ਕੀ ਜੀ ਨੇ ਮਾਈ ਨੂੰ ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਦੀ ਸਾਰੀ ਗੱਲ ਸੁਣਾਈ ਤੇ ਛੇਤੀ ਪ੍ਰਸ਼ਾਦਾ ਤਿਆਰ ਕਰਨ ਲਈ ਕਿਹਾ। ਮਾਈ ਲక్ష్ਮੀ ਨੇ ਪ੍ਰਸ਼ਾਦਾ ਤਿਆਰ ਕਰਕੇ ਅਤੇ ਮੋਟੇ ਕੱਪੜੇ ਦਿੰਦਿਆਂ ਕਿਹਾ, ਹੁਣ ਤੁਸੀਂ ਪ੍ਰਸ਼ਾਦਾ ਲੈ ਜਾਓ ਤੇ ਕੱਲ੍ਹ ਸਵੇਰ ਮੈਂ ਆਪ ਪ੍ਰਸ਼ਾਦਾ ਤਿਆਰ ਕਰਕੇ ਲੈ ਆਵਾਂਗੀ, ਨਾਲ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਦਰਸ਼ਨ ਵੀ ਕਰ ਲਵਾਂਗੀ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਸਵੇਰ ਦਾ ਕੁਝ ਵੀ ਨਹੀਂ ਖਾਧਾ ਸੀ। ਕੁੰਮਾ ਮਾਸ਼ਕੀ ਨੇ ਬੜੀ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ ਅਤੇ ਸੌਣ ਲਈ ਜ਼ਮੀਨ ਉੱਤੇ ਬਿਸਤਰਾ ਵਿਛਾ ਦਿੱਤਾ। ਜੰਗ ਦੇ ਭਿਆਨਕ ਮੰਜ਼ਰ ਵਿੱਚੋਂ ਆਏ ਅਤੇ ਸਾਰਾ ਦਿਨ ਥੱਕੇ ਸਾਹਿਬਜ਼ਾਦੇ ਮਾਤਾ ਜੀ ਦੇ ਨਾਲ ਸੌਂ ਗਏ। ਅਗਲੀ ਸਵੇਰ ਮਾਈ ਲక్ష్ਮੀ ਪ੍ਰਸ਼ਾਦਾ ਤਿਆਰ ਕਰਕੇ ਲੈ ਆਈ ਹੈ ਤੇ ਉਸਨੇ ਬਹੁਤ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ। ਕੁੰਮਾ ਮਾਸ਼ਕੀ ਬਾਹਰ ਤੁਰ ਫਿਰ ਕੇ ਪਹਿਰਾ ਦੇ ਰਿਹਾ ਸੀ। ਇੰਨੇ ਚਿਰ ਨੂੰ ਗੰਗੂ ਵੀ ਉੱਥੇ ਆ ਪਹੁੰਚਿਆ, ਕਿਉਂਕਿ ਗੰਗੂ ਨੂੰ ਖਬਰ ਪਤਾ ਲੱਗੀ ਸੀ ਕਿ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਪਰਿਵਾਰ ਨਾਲੋਂ ਵਿਛੜ ਗਏ ਹਨ ਅਤੇ ਉਹ ਲੱਭਦਾ ਲੱਭਦਾ ਇੱਧਰ ਆ ਗਿਆ ਅਤੇ ਕੁੰਮਾ ਮਾਸ਼ਕੀ ਨੂੰ ਪੁੱਛਦਾ ਹੈ ਕਿ ਤੁਸੀਂ ਬਿਰਧ ਮਾਤਾ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੇਖਿਆ ਹੈ? ਗੰਗੂ ਬ੍ਰਾਹਮਣ ਅਨੰਦਪੁਰ ਸਾਹਿਬ ਵਿਖੇ ਗੁਰੂ ਘਰ ਦੇ ਲੰਗਰ ਵਿੱਚ ਨੌਕਰੀ ਕਰਦਾ ਸੀ, ਪਰ ਅੰਦਰੋਂ ਖੁਣਕ ਖਾਂਦਾ ਸੀ ਅਤੇ ਉਹ ਮੌਕੇ ਦੀ ਭਾਲ ਵਿੱਚ ਸੀ। ਕੁੰਮਾ ਮਾਸ਼ਕੀ ਗੰਗੂ ਨੂੰ ਆਪਣੀ ਝੌਂਪੜੀ ਅੰਦਰ ਲੈ ਗਿਆ। ਗੰਗੂ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਿਹਾ, ਹੁਣ ਤੁਸੀਂ ਫਿਕਰ ਨਾ ਕਰੋ, ਮੈਂ ਸਾਹਿਬਜ਼ਾਦਿਆਂ ਨੂੰ ਇਹਨਾਂ ਦੇ ਵੱਡੇ ਵੀਰਾਂ ਅਤੇ ਗੁਰੂ ਸਾਹਿਬ ਕੋਲ ਪਹੁੰਚਾ ਦਿਆਂਗਾ। ਗੰਗੂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਜ਼ਿਲ੍ਹਾ ਰੋਪੜ ਕੋਲ ਆਪਣੇ ਪਿੰਡ ਸਹੇੜੀ ਲੈ ਆਇਆ। ਗੰਗੂ ਨੂੰ ਪਤਾ ਚੱਲ ਗਿਆ ਕਿ ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਹਨ। ਰਾਤ ਨੂੰ ਜਦ ਮਾਤਾ ਜੀ ਸੌ ਰਹੀ ਸੀ ਤਾਂ ਗੰਗੂ ਨੇ ਸੋਨੇ ਦੀਆਂ ਮੋਹਰਾਂ ਚੋਰੀ ਕਰਕੇ ਰੌਲਾ ਪਾ ਦਿੱਤਾ ਕਿ ਮੋਹਰਾਂ ਚੋਰੀ ਹੋ ਗਈਆਂ ਅਤੇ ਸਰਹੰਦ ਦੇ ਸੂਬੇ ਨੂੰ ਇਤਲਾਹ ਕਰ ਦਿੱਤੀ।
ਕਿ ਸਾਹਿਬਜ਼ਾਦੇ ਅਤੇ ਮਾਤਾ ਗੁਜ਼ਰੀ ਜੀ ਮੇਰੇ ਕੋਲ ਹਨ। ਸੂਬੇ ਦੇ ਕਹੇ ਅਨੁਸਾਰ ਗੰਗੂ ਉਹਨਾਂ ਨੂੰ ਮੋਰਿੰਡੇ ਤੋਂ ਗੱਡੇ ਤੇ ਬਿਠਾ ਸਖਤ ਪਹਿਰੇ ਹੇਠ ਸਰਹੰਦ ਲੈ ਕੇ ਚੱਲ ਪਏ। ਦੁਪਹਿਰ ਨੁਗਾਵਾਂ ਪਿੰਡ ਦੇ ਕੋਲ ਗੱਡਾ ਰੋਕਿਆ ਗਿਆ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੇਖਣ ਲਈ ਲੋਕਾਂ ਦੀ ਭੀੜ ਇਕੱਠੀ ਹੋ ਗਈ। ਨੇੜੇ ਖੂਹ ਵਗ ਰਿਹਾ ਸੀ। ਮਾਤਾ ਜੀ ਨੇ ਪੀਣ ਲਈ ਪਾਣੀ ਮੰਗਿਆ, ਪਰ ਹਕੂਮਤ ਦੇ ਡਰ ਕਾਰਨ ਲੋਕਾਂ ਨੇ ਪਾਣੀ ਨਾ ਦਿੱਤਾ। ਇੱਥੋਂ ਗੱਡਾ ਚੱਲ ਕੇ ਬਸੀ ਪਠਾਣਾ ਦੇ ਕਿਲ੍ਹੇ ਵਿੱਚ ਰੋਕਿਆ ਗਿਆ। ਸਿਪਾਹੀ ਰੋਟੀ ਖਾਣ ਲੱਗ ਪਏ, ਪਰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਖਾਣ ਲਈ ਕੁਝ ਵੀ ਨਾ ਦਿੱਤਾ। ਬਸੀ ਪਠਾਣਾ ਤੋਂ ਗੱਡਾ ਚੱਲ ਕੇ ਸਰਹੰਦ ਪੁੱਜਾ। ਸੂਬਾ ਵਜ਼ੀਰ ਖਾਨ ਨੂੰ ਖਬਰ ਭੇਜੀ ਗਈ। ਸੂਬੇ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਭੇਜਣ ਦਾ ਹੁਕਮ ਸੁਣਾ ਦਿੱਤਾ ਤੇ ਨਾਲ ਹੀ ਰੋਟੀ ਪਾਣੀ ਦੇਣ ਦੀ ਮਨਾਹੀ ਕਰ ਦਿੱਤੀ ਤੇ ਠੰਡੇ ਬੁਰਜ ਦੇ ਆਸੇ-ਪਾਸੇ ਸਖਤ ਪਹਿਰਾ ਲਾ ਦਿੱਤਾ। ਕਹਿਰ ਦੀ ਸਰਦੀ ਠੰਡੇ ਬੁਰਜ ਤੇ ਠੰਡੇ ਫਰਸ਼ ਉੱਤੇ ਮਾਤਾ ਜੀ ਆਪਣੇ ਪੋਤਿਆਂ ਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਸਿੱਖਿਆ ਦਿੰਦੀ ਰਹੀ। ਅਗਲੇ ਦਿਨ ਦੋ ਸਿਪਾਹੀ ਆਏ। ਮਾਤਾ ਜੀ ਨੂੰ ਕਿਹਾ, ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਬੁਲਾਇਆ ਹੈ। ਮਾਤਾ ਜੀ ਨੇ ਨਾਲ ਜਾਣ ਦੀ ਗੱਲ ਕਹੀ, ਪਰ ਸਿਪਾਹੀਆਂ ਨੇ ਮਨ੍ਹਾ ਕਰ ਦਿੱਤਾ। ਰਾਹ 'ਚ ਸਿਪਾਹੀ ਸਾਹਿਬਜ਼ਾਦਿਆਂ ਨੂੰ ਸਮਝਾਉਂਦੇ ਗਏ ਕਿ ਸੂਬਾ ਵਜ਼ੀਰ ਖਾਨ ਉੱਤੇ ਤਖਤ 'ਤੇ ਬੈਠਾ ਹੋਵੇਗਾ ਤੇ ਆਸੇ-ਪਾਸੇ ਵਜ਼ੀਰ ਦੇ ਕਾਜ਼ੀ ਬੈਠੇ ਹੋਣਗੇ। ਬੜਾ ਨੇਕ ਦਿਲ ਹੈ ਸੂਬਾ ਵਜ਼ੀਰ ਖਾਂ, ਤੁਸੀਂ ਝੁੱਕ ਕੇ ਸਲਾਮ ਕਰਿਓ, ਉਹ ਤੁਹਾਡੇ ਤੇ ਬਹੁਤ ਖੁਸ਼ ਹੋਵੇਗਾ। ਇਹ ਗੱਲਾਂ ਕਰਦੇ ਸੂਬੇ ਦੀ ਕਚਹਿਰੀ 'ਚ ਪਹੁੰਚ ਗਏ। ਸਿਪਾਹੀਆਂ ਨੇ ਝੁੱਕ ਕੇ ਸਲਾਮ ਕੀਤਾ ਤੇ ਨਾਲ ਹੀ ਸਾਹਿਬਜ਼ਾਦਿਆਂ ਨੂੰ ਸਲਾਮ ਕਰਨ ਲਈ ਕਿਹਾ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਗੱਜ ਕੇ ਫਤਿਹ ਬੁਲਾਈ। ਫਤਿਹ ਦੀ ਆਵਾਜ਼ ਸੁਣ ਪਾਪੀ ਸੁੱਚਾ ਨੰਦ ਕਹਿਣ ਲੱਗਾ, ਬੱਚਿਓ, ਇਹ ਅਨੰਦਪੁਰ ਸਾਹਿਬ ਨਹੀਂ ਜਿੱਥੇ ਤੁਹਾਡੀ ਫਤਿਹ ਬੁਲਾਈ ਜਾਵੇ, ਇਹ ਸੂਬੇ ਦੀ ਕਚਹਿਰੀ ਹੈ, ਝੁੱਕ ਕੇ ਸਲਾਮ ਕਰੋ। ਬਾਬਾ ਫਤਿਹ ਸਿੰਘ ਨੇ ਕਿਹਾ, ਗੁਰੂ ਪਿਤਾ ਜੀ ਦਾ ਹੁਕਮ ਹੈ ਕਿ ਇਹ ਸੀਸ ਕੇਵਲ ਅਕਾਲ ਪੁਰਖ ਅੱਗੇ ਹੀ ਜਾਂ ਉਸ ਦੇ ਪਿਆਰਿਆਂ ਅੱਗੇ ਝੁਕੇਗਾ। ਕਿਸੇ ਹੋਰ ਅੱਗੇ ਸਲਾਮ ਕਰਨਾ ਤੁਹਾਡਾ ਧਰਮ ਹੈ, ਫਤਿਹ ਬੁਲਾਉਣਾ ਸਾਡਾ ਧਰਮ। ਇਹ ਸੁਣ ਸੁੱਚਾ ਨੰਦ ਝੂਠ ਬੋਲ ਕੇ ਕਹਿਣ ਲੱਗਾ, ਤੁਹਾਨੂੰ ਪਤਾ ਹੈ ਕਿ ਤੁਹਾਡੇ ਪਿਤਾ ਤੇ ਵੱਡੇ ਭਰਾ ਅਤੇ ਸਿੰਘਾਂ ਨੂੰ ਚਮਕੌਰ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ ਗਿਆ। ਤੁਹਾਡਾ ਭਲਾ ਇਸ ਗੱਲ ਵਿੱਚ ਹੈ ਕਿ ਤੁਸੀਂ ਇਸਲਾਮ ਕਬੂਲ ਕਰ ਲਵੋ। ਬਾਬਾ ਜ਼ੋਰਾਵਰ ਸਿੰਘ ਨੇ ਗਰਜ ਕੇ ਕਿਹਾ, ਤੁਹਾਡੇ ਵਰਗੇ ਮਕਾਰ, ਕਾਇਰ ਤੇ ਜ਼ਾਲਮ ਬੰਦੇ ਲੋਕ ਪਰਲੋਕ ਦੀ ਪਾਤਸ਼ਾਹੀ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਹੁਣ ਵਜ਼ੀਰ ਖਾਂ ਬੜੇ ਪਿਆਰ ਨਾਲ ਕਹਿਣ ਲੱਗਾ, ਪਿਆਰੇ ਬੱਚਿਓ, ਤੁਹਾਡਾ ਬਚਪਨ ਦੇਖ ਕੇ ਮੈਨੂੰ ਤਰਸ ਆਉਂਦਾ ਹੈ। ਤੁਸੀਂ ਦੁਨੀਆ ਦਾ ਹਾਲੇ ਕੁਝ ਵੀ ਨਹੀਂ ਵੇਖਿਆ। ਮੈਂ ਤੁਹਾਨੂੰ ਜਗੀਰਾਂ, ਮਹਿਲ ਮਾੜੀਆਂ ਤੇ ਧਨ ਦੌਲਤ ਨਾਲ ਮਾਲੋ ਮਾਲ ਕਰ ਦਿਆਂਗਾ। ਕਿਸੇ ਚੀਜ਼ ਦੀ ਵੀ ਕਮੀ ਨਹੀਂ ਹੋਵੇਗੀ। ਤੁਸੀਂ ਇਸਲਾਮ ਕਬੂਲ ਕਰ ਲਵੋ। ਬਾਬਾ ਫਤਿਹ ਸਿੰਘ ਨੇ ਗਰਜ ਕੇ ਕਿਹਾ, ਜਿਵੇਂ ਤੁਹਾਨੂੰ ਆਪ ਦਾ ਧਰਮ ਪਿਆਰਾ ਹੈ, ਉਸੇ ਤਰ੍ਹਾਂ ਸਾਨੂੰ ਵੀ ਆਪ ਦਾ ਧਰਮ ਪਿਆਰਾ ਹੈ। ਸੱਚ ਧਰਮ ਲਈ ਸੀਸ ਦੇਣਾ ਸਾਡੇ ਵੱਡਿਆਂ ਦੀ ਰੀਤ ਹੈ। ਜਵਾਬ ਸੁਣ ਵਜ਼ੀਰ ਖਾਨ ਨੇ ਕਿਹਾ, ਮਰਨ ਦੀ ਗੱਲ ਕਰਨੀ ਜਿੰਨੀ ਸੌਖੀ ਹੈ, ਸਾਹਮਣੇ ਮੌਤ ਦੇਖ ਕੇ ਵੱਡੇ ਵੱਡੇ ਕੰਬ ਜਾਂਦੇ ਹਨ।
ਇਹ ਸੁਣ ਕੇ ਬਾਬਾ ਜ਼ੋਰਾਵਰ ਸਿੰਘ ਨੇ ਕਿਹਾ ਕਿ ਮੌਤ ਦਾ ਡਰ ਜ਼ਾਲਮ, ਕਾਇਰ ਅਤੇ ਡਰਪੋਕਾਂ ਨੂੰ ਹੁੰਦਾ ਹੈ। ਸਾਡਾ ਤਾਂ ਜਨਮ ਹੀ ਮੌਤ ਵਿੱਚੋਂ ਹੋਇਆ ਹੈ। ਇਹ ਜਵਾਬ ਸੁਣ ਸਾਰੇ ਦਰਬਾਰੀ ਦੰਗ ਰਹਿ ਗਏ। ਆਪਸ ਵਿੱਚ ਗੱਲਾਂ ਕਰਦੇ ਨੇ, ਸਾਹਿਬਜ਼ਾਦੇ ਆਪਣੇ ਦਾਦਾ ਜੀ ਸ੍ਰੀ ਤੇਗ ਬਹਾਦਰ ਵਾਂਗ ਨਿਡਰ ਹਨ। ਕੋਈ ਕਹੇ ਆਪਣੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਵਾਂਗ ਬਹਾਦਰ ਹਨ। ਨੀਤੀ ਤੋਂ ਕੰਮ ਲੈਂਦਿਆਂ ਵਜ਼ੀਰ ਖਾਂ ਨੇ ਗੁਰੂ ਜੀ ਦੇ ਲਾਲਾਂ ਨੂੰ ਮਾਤਾ ਜੀ ਕੋਲ ਠੰਡੇ ਬੁਰਜ ਵਿੱਚ ਵਾਪਸ ਭੇਜ ਦਿੱਤਾ ਤੇ ਕਿਹਾ, ਆਪਣੀ ਦਾਦੀ ਜੀ ਨਾਲ ਸਲਾਹ ਕਰਕੇ ਦੱਸਣਾ।